OYO ਹੋਟਲਾਂ ਦੇ ਵਿੱਚ ਰੁਕਣ ਵਾਲੇ ਲੋਕਾਂ ਦੇ ਲਈ ਵੱਡੀ ਖਬਰ ਹੈ। OYO ਕੰਪਨੀ ਗ੍ਰਾਹਕਾਂ ਲਈ ਸ਼ਾਨਦਾਰ ਆਫਰ ਲੈ ਕੇ ਆਈ ਹੈ। ਇਸ ਤਹਿਤ ਲੋਕਾਂ ਨੂੰ ਪੰਜ ਦਿਨ ਮੁਫਤ ਰਹਿਣ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਆਫਰ ਦੇਸ਼ ਭਰ ਦੇ ਹਜ਼ਾਰਾਂ ਹੋਟਲਾਂ ਦੇ ਵਿੱਚ ਉਪਲਬਧ ਹੈ। ਇਸ ਤਹਿਤ ਕਿਸੇ ਵੀ ਸਮੇਂ ਕਮਰਾ ਬੁੱਕ ਕਰਵਾਇਆ ਜਾ ਸਕਦਾ, ਮੁਫਤ ਦੇ ਵਿੱਚ ਠਹਿਰਿਆ ਜਾ ਸਕਦਾ। ਇਹ ਪੇਸ਼ਕਸ਼ ਲਗਭਗ ਸਾਰੀਆਂ ਸ਼੍ਰੇਣੀਆਂ ਦੇ ਕਮਰਿਆਂ ਲਈ ਲਾਗੂ ਹੈ, ਜਿਵੇਂ ਕਿ premier, budget, town house. OYO ਦੇ ਸੰਸਥਾਪਕ ਰਿਤੇਸ਼ ਅਗਰਵਾਲ ਨੇ ਐਕਸ ਤੇ ਪੋਸਟ ਸਾਂਝਾ ਕੀਤਾ, ਇਸ ਵੀਕਐਂਡ 'ਚੋਂ ਹੋਰ ਖਾਸ ਬਣਾਓ, ਆਪਣੇ ਪਿਆਰੇ ਦੇ ਨਾਲ ਮਿੱਠੇ ਪਲਾਂ ਦਾ ਆਨੰਦ ਮਾਣੋ, ਆਪਣੇ ਯਾਤਰਾ ਕਰੋ, ਆਪਣੇ ਅਜ਼ੀਜ਼ਾਂ ਨੂੰ ਮਿਲੋ, ਆਪਣੇ ਪਲਾਂ ਨੂੰ ਹਮੇਸ਼ਾ ਲਈ ਯਾਦਗਾਰ ਬਣਾਓ। ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਆਫਰ ਦਾ ਐਲਾਨ ਕਿਉਂ ਕੀਤਾ ਗਿਆ, ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਹੈ ਭਾਰਤ ਦੀ ਚੈਂਪੀਅਨ ਟਰਾਫੀ ਜਿੱਤ ਕੇ ਹੋਲੀ ਦਾ ਤਿਉਹਾਰ। ਇਸ ਖਾਸ ਮੌਕੇ ਤੇ ਇਸ ਖਾਸ ਆਫਰ ਦਾ ਜਿਹੜਾ ਐਲਾਨ ਕੀਤਾ ਹੈ। ਹੋਲੀ ਮੌਕੇ ਦੋਸਤਾਂ ਨਾਲ ਮਸਤੀ ਕਰੋ, ਰੰਗਾਂ ਨਾਲ ਚਮਕੋ, ਪਰਿਵਾਰ ਨਾਲ ਖੁਸ਼ੀ ਨਾਲ ਸਮਾਂ ਬਿਤਾਓ, ਜ਼ਿੰਦਗੀ ਮੌਜ ਮਸਤੀ ਅਤੇ ਜਸ਼ਨਾਂ ਬਾਰੇ ਇਹ ਕਿਹਾ ਗਿਆ ਹੈ। ਰਿਤੇਸ਼ ਅਗਰਵਾਲ ਨੇ ਆਪਣੀ ਪੋਸਟ 'ਚ ਲਿਖਿਆ ਕਿ ਅਠਾਰਾਂ ਮਾਰਚ ਤੱਕ ਕੋਈ ਵੀ ਜਿਹੜਾ OYO ਹੋਟਲ ਹਰ ਰੋਜ਼ ਮੁਫਤ ਰਹਿ ਸਕਦਾ। ਇਸ ਪੇਸ਼ਕਸ਼ ਦਾ ਲਾਭ ਲੈਣ ਦੇ ਲਈ ਤੁਹਾਨੂੰ OYO ਵੈਬਸਾਈਟ ਤੇ ਬੁਕਿੰਗ ਕਰਦੇ ਸਮੇਂ ਚੈਂਪੀਅਨ ਕੂਪਨ ਕੋਡ ਦੀ ਵਰਤੋਂ ਕਰਨੀ ਪਵੇਗੀ। ਇਹ ਪੇਸ਼ਕਸ਼ ਸਿਰਫ ਪਹਿਲੀਆਂ ਦੋ ਹਜ਼ਾਰ ਬੁਕਿੰਗਾਂ ਤੱਕ ਹੀ ਸੀਮਿਤ ਹੈ, ਭਾਵ ਪਹਿਲੇ ਦੋ ਹਜ਼ਾਰ ਗ੍ਰਾਹਕਾਂ ਨੂੰ ਮੁਫਤ ਦਾ ਵਿੱਚ ਰਹਿਣ ਦਾ ਮੌਕਾ ਮਿਲੇਗਾ। ਕੀ ਤੁਸੀਂ ਵੀ ਯਾਤਰਾ ਤੇ ਹੋ, ਦੋਸਤਾਂ ਨਾਲ ਯੋਜਨਾਵਾਂ ਬਣਾ ਰਹੇ ਹੋ, ਇੱਕ ਪਰਿਵਾਰਕ ਇਕੱਠ ਹੈ, ਇਸ ਲਈ ਇਸ ਬੰਪਰ ਪੇਸ਼ਕਸ਼ ਦਾ ਲਾਭ ਲੈਣ ਦੇ ਲਈ ਦੇਰੀ ਨਾ ਕਰੋ। OYO ਹੋਟਲਾਂ ਦੇ ਵਿੱਚ ਰੁਕਣ ਵਾਲੇ ਲੋਕਾਂ ਦੇ ਲਈ ਵੱਡੀ ਖਬਰ ਹੈ। OYO ਕੰਪਨੀ ਗ੍ਰਾਹਕਾਂ ਲਈ ਸ਼ਾਨਦਾਰ ਆਫਰ ਲੈ ਕੇ ਆਈ ਹੈ। ਇਸ ਤਹਿਤ ਲੋਕਾਂ ਨੂੰ ਪੰਜ ਦਿਨ ਮੁਫਤ ਰਹਿਣ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਆਫਰ ਦੇਸ਼ ਭਰ ਦੇ ਹਜ਼ਾਰਾਂ ਹੋਟਲਾਂ ਦੇ ਵਿੱਚ ਉਪਲਬਧ ਹੈ। ਇਸ ਤਹਿਤ ਕਿਸੇ ਵੀ ਸਮੇਂ ਕਮਰਾ ਬੁੱਕ ਕਰਵਾਇਆ ਜਾ ਸਕਦਾ, ਮੁਫਤ ਦੇ ਵਿੱਚ ਠਹਿਰਿਆ ਜਾ ਸਕਦਾ। ਇਹ ਪੇਸ਼ਕਸ਼ ਲਗਭਗ ਸਾਰੀਆਂ ਸ਼੍ਰੇਣੀਆਂ ਦੇ ਕਮਰਿਆਂ ਲਈ ਲਾਗੂ ਹੈ, ਜਿਵੇਂ ਕਿ premier, budget, town house. OYO ਦੇ ਸੰਸਥਾਪਕ ਰਿਤੇਸ਼ ਅਗਰਵਾਲ ਨੇ ਐਕਸ ਤੇ ਪੋਸਟ ਸਾਂਝਾ ਕੀਤਾ, ਇਸ ਵੀਕਐਂਡ 'ਚੋਂ ਹੋਰ ਖਾਸ ਬਣਾਓ, ਆਪਣੇ ਪਿਆਰੇ ਦੇ ਨਾਲ ਮਿੱਠੇ ਪਲਾਂ ਦਾ ਆਨੰਦ ਮਾਣੋ, ਆਪਣੇ ਯਾਤਰਾ ਕਰੋ, ਆਪਣੇ ਅਜ਼ੀਜ਼ਾਂ ਨੂੰ ਮਿਲੋ, ਆਪਣੇ ਪਲਾਂ ਨੂੰ ਹਮੇਸ਼ਾ ਲਈ ਯਾਦਗਾਰ ਬਣਾਓ। ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਆਫਰ ਦਾ ਐਲਾਨ ਕਿਉਂ ਕੀਤਾ ਗਿਆ, ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਹੈ ਭਾਰਤ ਦੀ ਚੈਂਪੀਅਨ ਟਰਾਫੀ ਜਿੱਤ ਕੇ ਹੋਲੀ ਦਾ ਤਿਉਹਾਰ। ਇਸ ਖਾਸ ਮੌਕੇ ਤੇ ਇਸ ਖਾਸ ਆਫਰ ਦਾ ਜਿਹੜਾ ਐਲਾਨ ਕੀਤਾ ਹੈ। ਹੋਲੀ ਮੌਕੇ ਦੋਸਤਾਂ ਨਾਲ ਮਸਤੀ ਕਰੋ, ਰੰਗਾਂ ਨਾਲ ਚਮਕੋ, ਪਰਿਵਾਰ ਨਾਲ ਖੁਸ਼ੀ ਨਾਲ ਸਮਾਂ ਬਿਤਾਓ, ਜ਼ਿੰਦਗੀ ਮੌਜ ਮਸਤੀ ਅਤੇ ਜਸ਼ਨਾਂ ਬਾਰੇ ਇਹ ਕਿਹਾ ਗਿਆ ਹੈ। ਰਿਤੇਸ਼ ਅਗਰਵਾਲ ਨੇ ਆਪਣੀ ਪੋਸਟ 'ਚ ਲਿਖਿਆ ਕਿ ਅਠਾਰਾਂ ਮਾਰਚ ਤੱਕ ਕੋਈ ਵੀ ਜਿਹੜਾ OYO ਹੋਟਲ ਹਰ ਰੋਜ਼ ਮੁਫਤ ਰਹਿ ਸਕਦਾ। ਇਸ ਪੇਸ਼ਕਸ਼ ਦਾ ਲਾਭ ਲੈਣ ਦੇ ਲਈ ਤੁਹਾਨੂੰ OYO ਵੈਬਸਾਈਟ ਤੇ ਬੁਕਿੰਗ ਕਰਦੇ ਸਮੇਂ ਚੈਂਪੀਅਨ ਕੂਪਨ ਕੋਡ ਦੀ ਵਰਤੋਂ ਕਰਨੀ ਪਵੇਗੀ। ਇਹ ਪੇਸ਼ਕਸ਼ ਸਿਰਫ ਪਹਿਲੀਆਂ ਦੋ ਹਜ਼ਾਰ ਬੁਕਿੰਗਾਂ ਤੱਕ ਹੀ ਸੀਮਿਤ ਹੈ, ਭਾਵ ਪਹਿਲੇ ਦੋ ਹਜ਼ਾਰ ਗ੍ਰਾਹਕਾਂ ਨੂੰ ਮੁਫਤ ਦਾ ਵਿੱਚ ਰਹਿਣ ਦਾ ਮੌਕਾ ਮਿਲੇਗਾ। ਕੀ ਤੁਸੀਂ ਵੀ ਯਾਤਰਾ ਤੇ ਹੋ, ਦੋਸਤਾਂ ਨਾਲ ਯੋਜਨਾਵਾਂ ਬਣਾ ਰਹੇ ਹੋ, ਇੱਕ ਪਰਿਵਾਰਕ ਇਕੱਠ ਹੈ, ਇਸ ਲਈ ਇਸ ਬੰਪਰ ਪੇਸ਼ਕਸ਼ ਦਾ ਲਾਭ ਲੈਣ ਦੇ ਲਈ ਦੇਰੀ ਨਾ ਕਰੋ।